ਬੀਤੇ ਕੱਲ ਪੰਜਾਬੀ ਅਦਾਕਾਰਾ Tania ਦੇ ਪਿਤਾ ਨੂੰ ਗੋਲੀਆਂ ਮਾਰਨ ਦੀ CCTV video ਸਾਹਮਣੇ ਆ ਗਈ ਹੈ। ਜੀ ਹਾਂ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਨਰਸਿੰਗ ਹੋਮ ਦੀਆਂ ਤਸਵੀਰਾਂ ਨੇ ਜਿੱਥੇ Tania ਦੇ ਪਿਤਾ ਡਾਕਟਰ ਨੇ ਤੇ ਮਰੀਜ਼ ਦੇਖਦੇ ਨੇ ਤੇ ਇੱਥੇ ਹੀ ਦੋ ਨੌਜਵਾਨ ਆਉਂਦੇ ਨੇ ਜਿਨ੍ਹਾਂ ਦੀਆਂ CCTV ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇੱਕ ਨੀਲੀ ਟੀ-ਸ਼ਰਟ ਦੇ ਵਿੱਚ ਆਉਂਦਾ ਹੈ ਤੇ ਇੱਕ ਗ੍ਰੇ ਟੀ-ਸ਼ਰਟ ਦੇ ਵਿੱਚ, ਤੇ ਨੀਲੀ ਟੀ-ਸ਼ਰਟ ਵਾਲਾ ਉਹਨਾਂ ਦੇ ਕੋਲ ਜਾ ਕੇ ਆਪਣੀ ਲੱਤ ਦਿਖਾਉਣ ਲੱਗ ਜਾਂਦਾ ਹੈ। ਤੇ ਇੱਥੋਂ ਇਹ ਸਾਫ਼ ਹੋ ਰਿਹਾ ਕਿ ਇੱਕ ਬਹਾਨਾ ਬਣਾ ਕੇ ਦੋਨੋਂ ਮੁਲਜ਼ਮ ਪਹੁੰਚਦੇ ਨੇ ਤੇ ਇੱਕ ਲੱਤ ਦਿਖਾਉਣ ਲੱਗ ਜਾਂਦਾ ਹੈ ਕਿ ਸ਼ਾਇਦ ਲੱਤ ਤੇ ਮੇਰੇ ਕੁਝ ਹੋਇਆ ਹੈ। ਤੇ ਜਦੋਂ Tania ਦੇ ਪਿਤਾ ਡਾਕਟਰ ਅਨਿਲ ਕੰਬੋਜ ਜਦੋਂ ਉਸ ਦੀ ਲੱਤ ਦੇਖਣ ਲੱਗਦੇ ਨੇ ਤੇ ਉਧਰ ਹੀ ਦੂਸਰੇ ਪਾਸੇ ਖੜਾ ਨੌਜਵਾਨ ਗ੍ਰੇ ਟੀ-ਸ਼ਰਟ ਵਾਲਾ ਪਿਸਟਲ ਕੱਢਦਾ ਹੈ ਤੇ ਨਾਲ ਹੀ ਫਾਇਰ ਕਰ ਦਿੰਦਾ ਹੈ, ਤੇ ਉਧਰ ਹੀ ਨੀਲੀ ਟੀ-ਸ਼ਰਟ ਵਾਲਾ ਜੋ ਲੱਤ ਦਿਖਾ ਰਿਹਾ ਹੁੰਦਾ ਉਹ ਨਾਲ ਹੀ ਭੱਜ ਕੇ ਬਾਹਰ ਨੂੰ ਚਲੇ ਜਾਂਦੇ ਨੇ ਤੇ ਇਹ ਦੋ ਨੌਜਵਾਨ ਦੋ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਤੇ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ ਤੇ ਹੁਣ ਇਹ CCTV ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ ਤੇ ਇਹ CCTV ਤਸਵੀਰਾਂ ਇੱਕ ਵੱਡੇ ਸਵਾਲ ਖੜੇ ਕਰ ਰਹੀਆਂ ਨੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਕਿ ਪੰਜਾਬ ਦਾ ਲਾਅ ਐਂਡ ਆਰਡਰ ਕਿੱਧਰ ਨੂੰ ਜਾ ਰਿਹਾ ਹੈ, ਜਿਸ ਦਾ ਦਿਲ ਕਰਦਾ ਹੈ ਸ਼ਰੇਆਮ ਨਜਾਇਜ਼ ਅਸਲਾ ਚੱਕ ਕੇ ਕਿਸੇ ਦੇ ਵੀ ਗੋਲੀਆਂ ਚਲਾ ਰਿਹਾ ਹੈ, ਪਰ ਇਹਨਾਂ ਤੇ ਰੋਕਥਾਮ ਪੁਲਿਸ ਕੋਲ ਨਹੀਂ ਹੋ ਪਾ ਰਹੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਮੋਗਾ ਤੋਂ ਤਨਮਈ ਦੀ ਰਿਪੋਰਟ।